ਵਿਕਰਮ ਮਜੀਠੀਆ ਤੋਂ ਬਾਅਦ ਹੁਣ ਇੱਕ ਵੱਡੇ ਕਾਂਗਰਸੀ MLA ਨੂੰ ਚੱਕਣ ਦੀ ਤਿਆਰੀ 'ਚ ਹੈ ਵਿਜ਼ੀਲੈਂਸ। ਵਿਜ਼ੀਲੈਂਸ ਨੇ ਪੂਰੀ ਫਾਈਲ ਤਿਆਰ ਕਰ ਲਈ ਹੈ ਤੇ ਮਨਜ਼ੂਰੀ ਵੀ ਮਿਲ ਗਈ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ। ਕਿਹੜਾ ਇਹ ਕਾਂਗਰਸੀ MLA ਹੈ ਜਿਹਨੂੰ ਚੱਕਣ ਦੀ ਤਿਆਰੀ ਕੀਤੀ ਗਈ ਹੈ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਕਿਹੜਾ MLA Congress ਦਾ ਜਿਹਦੇ ਪਿੱਛੇ ਵਿਜ਼ੀਲੈਂਸ ਤੇ ਭਗਵੰਤ ਮਾਨ ਹੱਥ ਧੋ ਕੇ ਪੈ ਗਏ ਨੇ ਤੇ ਉਹ MLA ਰੂਪਪੋਸ਼ ਵੀ ਹੋ ਚੁੱਕਿਆ, ਲੁਕ ਵੀ ਚੁੱਕਿਆ ਵਿਜ਼ੀਲੈਂਸ ਤੋਂ ਬਚਣ ਦੇ ਬਾਰੇ। ਇਸ ਬਾਰੇ ਅਹਿਮ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜਿਓ Lok Point News ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਬੈਲ ਆਈਕਨ ਯਾਨੀ ਕਿ ਘੰਟੀ ਵਾਲਾ ਬਟਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਨੂੰ ਸਮੇਂ ਸਿਰ ਨੋਟੀਫਿਕੇਸ਼ਨ ਪਹੁੰਚਦੇ ਰਹਿਣ। ਖਬਰ ਇਹ ਹੈ ਕਿ ਵਿਜ਼ੀਲੈਂਸ ਨੇ ਇੱਕ ਫਾਈਲ ਤਿਆਰ ਕਰ ਲਈ ਹੈ ਤੇ ਉਹ ਫਾਈਲ ਮਨਜ਼ੂਰੀ ਲਈ ਭੇਜੀ ਵੀ ਗਈ ਤੇ ਮਨਜ਼ੂਰੀ ਮਿਲ ਵੀ ਗਈ, ਇਸ ਤਰ੍ਹਾਂ ਦੀ ਜਾਣਕਾਰੀ ਆ ਰਹੀ ਹੈ। ਇਸ ਫਾਈਲ ਦੇ ਵਿੱਚ ਇੱਕ ਕਾਂਗਰਸੀ MLA ਦਾ ਨਾਂ ਹੈ ਤੇ ਉਹਦੇ ਉੱਤੇ ਵੀ ਵਿਜ਼ੀਲੈਂਸ ਜਾਇਦਾਦ ਤੋਂ ਵਧੇਰੇ, ਆਮਦਨ ਤੋਂ ਵਧੇਰੇ ਜਾਇਦਾਦ ਬਣਾਉਣ ਦਾ ਕੇਸ ਦਰਜ ਕਰਨ ਜਾ ਰਹੀ ਹੈ ਤੇ ਉਹਨੂੰ ਕਿਸੇ ਵੇਲੇ ਵੀ ਚੱਕਿਆ ਜਾ ਸਕਦਾ। ਤੇ ਉਹ MLA ਹੁਣ ਵਿਜ਼ੀਲੈਂਸ ਤੋਂ ਬਚਣ ਦੇ ਲਈ ਰੂਪਪੋਸ਼ ਵੀ ਹੋ ਚੁੱਕਿਆ ਹੈ। ਇੱਥੋਂ ਤੱਕ ਕਿ ਉਹਨਾਂ ਦੀ ਧਰਮ ਪਤਨੀ ਵੀ ਰੂਪਪੋਸ਼ ਹੋ ਚੁੱਕੀ ਹੈ। ਇਹ MLA ਕਿਹੜਾ ਹੈ? ਕਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੋਧੀ MLA, ਵਿਰੋਧੀ ਆਗੂਆਂ ਦੇ ਪਿੱਛੇ ਹੱਥ ਧੋ ਕੇ ਪਈ ਹੈ? ਇਹ ਦੋ ਤਿੰਨ ਸਵਾਲ। ਪਹਿਲੀ ਗੱਲ, ਇਹ MLA ਕੋਈ ਹੋਰ ਨਹੀਂ, ਪੰਜਾਬ ਦੇ ਵਿੱਚ ਆਪਣੀ ਬੇਬਾਕੀ ਦੇ ਨਾਲ ਗੱਲ ਰੱਖਣ ਵਾਲਾ, ਆਪਣੀ ਗੱਲ ਨੂੰ ਠੋਸ ਤੇ ਤੱਥਾਂ ਦੇ ਆਧਾਰ ਤੇ ਕਰਨ ਵਾਲਾ MLA ਹੈ। ਇਹ MLA ਮੁੱਖ ਮੰਤਰੀ ਭਗਵੰਤ ਮਾਨ ਖੁਦ ਵੀ ਇਸ MLA ਦੇ ਨਾਲ ਬਹੁਤ ਚੰਗੇ ਤਾਲੁਕਾਤ ਚ ਰਹੇ ਨੇ ਤੇ ਬੜੀ ਇੱਜ਼ਤ ਕਰਦੇ ਕਈ ਵਾਰ ਦੇਖੇ ਗਏ ਨੇ। ਇਹ MLA ਹੈ ਜਲੰਧਰ ਛਾਉਣੀ ਤੋਂ ਵਿਧਾਇਕ ਪ੍ਰਗਟ ਸਿੰਘ। ਪ੍ਰਗਟ ਸਿੰਘ ਕਾਂਗਰਸੀ ਵਿਧਾਇਕ ਨੇ, ਤੀਜੀ ਵਾਰ ਦੇ ਵਿਧਾਇਕ ਨੇ। ਪਹਿਲਾਂ ਉਹ ਅਕਾਲੀ ਦਲ ਦੀ ਟਿਕਟ ਤੇ 2012, 2017 ਦੇ ਵਿੱਚ ਕਾਂਗਰਸ ਦੀ, ਫਿਰ ਕਾਂਗਰਸ ਦੀ ਟਿਕਟ ਦੇ ਉੱਤੇ ਵਿਧਾਇਕ ਬਣੇ ਤੇ ਕੁਝ ਸਮੇਂ ਲਈ ਪੰਜਾਬ ਦੇ ਸਿੱਖਿਆ ਤੇ ਉਚੇਰੀ ਸਿੱਖਿਆ ਦੇ ਮੰਤਰੀ ਵੀ ਰਹੇ। ਉਹਨਾਂ ਨੂੰ ਚੱਕਣ ਦੀ ਤਿਆਰੀ ਹੈ। ਜੋ ਮੀਡੀਆ ਰਿਪੋਰਟਸ ਆ ਰਹੀਆਂ ਨੇ ਤੇ ਸੋਰਸਸ ਦੇ ਦੱਸ ਰਹੇ ਨੇ, ਉਹਨਾਂ ਦੇ ਮੁਤਾਬਕ ਪ੍ਰਗਟ ਸਿੰਘ ਵਾਲੇ ਮਾਮਲੇ ਵਿੱਚ ਵਿਜੀਲੈਂਸ ਨੂੰ ਫਾਈਲ ਤਿਆਰ ਕਰਨ ਲਈ ਕਿਹਾ ਗਿਆ। ਵਿਜੀਲੈਂਸ ਨੇ ਫਾਈਲ ਤਿਆਰ ਕੀਤੀ ਤੇ ਉਸ ਫਾਈਲ ਨੂੰ ਮਨਜ਼ੂਰੀ ਵੀ ਜਿਹੜੀ ਆ ਉਹ ਮਿਲ ਚੁੱਕੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਤੋਂ ਮਨਜ਼ੂਰੀ ਚਾਹੀਦੀ ਹੁੰਦੀ ਹੈ, ਉਹ ਮਨਜ਼ੂਰੀ ਵੀ ਜਿਹੜੀ ਮਿਲ ਚੁੱਕੀ ਹੈ। ਕੁੱਲ ਮਿਲਾ ਕੇ ਪ੍ਰਗਟ ਸਿੰਘ ਦੇ ਉੱਤੇ ਸ਼ਿਕੰਜਾ ਕੱਸਣ ਦੇ ਲਈ ਪੂਰੀ ਤਿਆਰੀ ਖਿੱਚ ਦਿੱਤੀ ਗਈ ਹੈ। ਮਾਮਲਾ ਤੁਹਾਨੂੰ ਦੱਸਿਆ ਹੀ ਹੈ ਜਿਵੇਂ ਕਿ ਮਾਮਲਾ ਵੀ ਆਮਦਨ ਦੇ ਵਸੀਲਿਆਂ ਤੋਂ ਵੱਧ ਜਾਇਦਾਦ ਇਕੱਠੀ ਕਰਨ ਦਾ, ਯਾਨੀ ਕਿ ਇਨਕਮ ਸੋਰਸ ਤੋਂ ਜਿਹੜੀ ਜ਼ਿਆਦਾ ਪ੍ਰਾਪਰਟੀ ਬਣਾਉਣ ਦਾ ਆ। ਉਹਦੇ ਬਾਰੇ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸ ਦਿੰਦਾ ਕਿ ਉਹਨਾਂ ਦੀ ਪ੍ਰਾਪਰਟੀ ਦੇ ਵਿੱਚ ਕਿੰਨਾ ਕੁ ਅੰਤਰ ਜਿਹੜਾ ਦਿਖਾਈ ਦਿੰਦਾ ਹੈ, ਵਿਜੀਲੈਂਸ ਕੋਲੇ ਇਹਦੇ ਕੀ ਸਬੂਤ ਨੇ, ਕਿਉਂਕਿ ਇਹ ਤਾਂ ਬਹੁਤ ਪ੍ਰੀ ਇਨਵੈਸਟੀਗੇਟ ਕਰਨ ਵਾਲੀਆਂ ਕੇਸ ਹੁੰਦੇ ਆ ਅਜਿਹੇ, ਜਦੋਂ ਇਹ ਕੇਸ ਦਰਜ ਕੀਤੇ ਜਾਂਦੇ ਆ। ਤੇ ਹੁਣ ਵਿਜੀਲੈਂਸ ਉਹਨਾਂ ਨੂੰ ਚੱਕ ਸਕਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ, ਇਹ ਅਜਿਹੀ ਸਥਿਤੀ ਬਣ ਗਈ ਹੈ। ਸੋਰਸਸ ਇਹ ਗੱਲ ਕਹਿੰਦੇ ਆ ਕਿ ਪ੍ਰਗਟ ਸਿੰਘ ਇਸ ਤੋਂ ਬਚਣ ਦੇ ਲਈ ਜਾਂ ਆਪਣੀ ਕਾਨੂੰਨੀ ਪ੍ਰਕਿਰਿਆ, ਕਿਉਂਕਿ ਉਹਨਾਂ ਕੋਲੇ ਹੱਕ ਹੈ ਕਿ ਉਹ ਅਗਾਊਂ ਜ਼ਮਾਨਤ ਲੈ ਸਕਦੇ ਆ, ਉਹ ਅਦਾਲਤ 'ਚ ਜਾ ਸਕਦੇ ਆ, ਇਸ ਕੇਸ ਨੂੰ ਰੋਕ ਸਕਦੇ ਆ, ਇਸ ਕਰਕੇ ਉਹ ਰੂਪੋਸ਼ ਨੇ। ਉਹ ਪਰਦੇ ਤੋਂ ਪਿੱਛੇ ਜਾ ਚੁੱਕੇ ਨੇ, ਉਹ ਰੂਪੋਸ਼ ਨੇ ਤੇ ਉਹਨਾਂ ਦਾ ਨਹੀਂ ਪਤਾ ਉਹ ਹੈ ਕਿੱਥੇ ਨੇ। ਜਾਣਕਾਰ ਤਾਂ ਇਹ ਵੀ ਦੱਸਦੇ ਆ ਕਿ ਉਹਨਾਂ ਦੀ ਧਰਮ ਪਤਨੀ ਵੀ ਰੂਪੋਸ਼ ਨੇ, ਪਰਿਵਾਰ ਦੇ ਕਈ ਹੋਰ ਜੀਅ ਵੀ ਰੂਪੋਸ਼ ਦੱਸੇ ਜਾਂਦੇ ਆ, ਪਰ ਪ੍ਰਗਟ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਬਾਰੇ ਸੋਰਸਸ ਇਸ ਗੱਲ ਨੂੰ ਕਹਿ ਰਹੇ ਆ ਕਿ ਉਹ ਸੂਤਰ ਇਹ ਗੱਲ ਕਨਫਰਮ ਕਰ ਰਹੇ ਆ ਕਿ ਉਹ ਰੂਪੋਸ਼ ਨੇ। ਇਹਦੇ ਵਿੱਚ ਦੋ ਐਂਗਲ ਨੇਗੇ। ਪਹਿਲਾ ਤਾਂ ਭਗਵੰਤ ਮਾਨ ਵਾਲਾ, ਸਰਕਾਰ ਵਾਲਾ, ਕਿ ਉਹ ਪ੍ਰਗਟ ਸਿੰਘ ਦੇ ਪਿੱਛੇ ਪਈ ਹੈ। ਦੂਜਾ ਕਾਂਗਰਸ ਦੀ ਇੰਟਰਨਲ ਕਲਹ ਵਾਲਾ। ਤੁਹਾਨੂੰ ਯਾਦ ਹੋਵੇਗਾ ਕਿ ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ, ਪ੍ਰਗਟ ਸਿੰਘ, ਇਹ ਸਾਰਾ ਇੱਕ ਧੜਾ ਹੈ। ਇਸ ਧੜੇ ਦੇ ਵੱਲੋਂ ਆਸ਼ੂ ਦੀ ਇਲੈਕਸ਼ਨ ਜਿਸ ਪ੍ਰਕਾਰ ਜ਼ੋਰ ਸ਼ੋਰ ਨਾਲ ਤੇ ਐਨ ਲਾਈਨ ਖਿੱਚ ਕੇ ਲੜੀ ਗਈ, ਉਸ ਤੋਂ ਕਾਂਗਰਸ ਦਾ ਵੀ ਇੱਕ ਧੜਾ ਖੁਸ਼ ਨਹੀਂ। ਹੁਣ ਕਹਿਣ ਨੂੰ ਤਾਂ ਕਈ ਗੱਲਾਂ ਨੇ, ਜਿੰਨੇ ਮੂੰਹ ਓਨੀਆਂ ਗੱਲਾਂ। ਆਸ਼ੂ ਵਾਲਾ ਧੜਾ ਜਾਂ ਬਾਕੀ ਇਹ ਗੱਲ ਕਹਿੰਦੇ ਆ ਕਿ ਰਾਜੇ ਵੜਿੰਗ ਨੇ, ਯਾਨੀ ਕਿ ਜੋ ਕਿ ਪੀਪੀਸੀ ਪ੍ਰੈਜ਼ੀਡੈਂਟ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਮੁੱਖ ਮੰਤਰੀ ਨੂੰ ਲੁਧਿਆਣਾ ਪੱਛਮੀ ਦੀ ਚੋਣ ਜਿੱਤਣ ਦੀ ਵਧਾਈ ਵੀ ਦਿੱਤੀ ਹੈ। ਯਾਨੀ ਕਿ ਜਿਹੜੇ ਕਾਂਗਰਸ ਦੇ ਅੰਦਰ ਜਿਹੜੇ ਕੰਫਲਿਕਟ ਹੈ, ਕਾਂਗਰਸ ਦੇ ਅੰਦਰਲਾ ਜਿਹੜਾ ਕੰਫਲਿਕਟ ਹੈ ਉਹ ਇਹ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਇੱਕ ਧੜਾ ਦੂਜੇ ਧੜੇ ਨੂੰ ਠਿੱਬੀ ਲਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਹੁਣ ਜਿਹੜੇ ਪ੍ਰਗਟ ਸਿੰਘ ਕਿੱਕੀ ਢਿੱਲੋਂ ਤੇ ਭਾਰਤ ਭੂਸ਼ਣ ਆਸ਼ੂ ਦੇ ਅਸਤੀਫੇ ਹੋਏ, ਇਹ ਅਸਤੀਫੇ ਮਨਜ਼ੂਰ ਹੋ ਗਏ। ਮਨਜ਼ੂਰ ਵੀ ਐ ਹੋਏ, ਮਨਜ਼ੂਰ ਹੋਣ ਬਾਰੇ ਵੀ ਬੜੀ ਲਾਲਾ ਲਾ ਪਿੱਟੀ ਗਈ ਕਿ ਲੈ ਕਰ। ਹੁਣ ਇਹ 'ਚ ਜਾਣਕਾਰੀ ਇਹ ਹੈ ਕਿ ਇੱਕ ਖਾਸ ਪੰਜਾਬ ਦਾ ਹਿੰਦੂ ਚਿਹਰਾ ਕਾਂਗਰਸ ਦਾ, ਜਿਹਦੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਵਿੱਚ, ਯਾਨੀ ਕਿ ਕੁੱਲ ਹਿੰਦ ਕਾਂਗਰਸ ਕਮੇਟੀ ਦੇ ਵਿੱਚ ਪੂਰੀ ਪੈਠ ਹੈ। ਰਾਹੁਲ ਗਾਂਧੀ ਉਹ ਤੋਂ ਬਿਨ ਪੁੱਛੇ ਪੰਜਾਬ ਮਾਮਲਿਆਂ ਦੇ ਵਿੱਚ ਕਈ ਫੈਸਲੇ ਲੈਂਦੇ ਹੀ ਨਹੀਂ। ਜੇ ਉਹ ਕੰਨ 'ਚ ਫੂਕ ਮਾਰ ਆਉਣ ਤਾਂ ਮਿੰਟ 'ਚ ਹੋ ਜਾਂਦੀ ਹੈ ਗੱਲ। ਹੁਣ ਚਰਚਾ ਇਹ ਹੈ ਕਿ ਇਹ ਅਸਤੀਫੇ ਵੀ ਉਹਨਾਂ ਨੇ ਮਨਜ਼ੂਰ ਕਰਾਏ, ਕਿਉਂਕਿ ਉਹ ਚਾਹੁੰਦੇ ਸੀ ਇਹ ਰਾਜਾ ਵੜਿੰਗ ਵਾਲਾ ਧੜਾ ਤੇ ਉਹ ਜਿਹੜਾ ਆਗੂ ਹੈ, ਹਿੰਦੂ ਚਿਹਰਾ ਹੈ ਜਿਹੜਾ ਪੰਜਾਬ ਦੇ ਵਿੱਚ, ਜਿਹਦੀ ਬਹੁਤ ਪੈਠ ਹੈ, ਉਹਦੇ ਕੋਲ ਆਲ ਇੰਡੀਆ ਕਾਂਗਰਸ ਕਮੇਟੀ 'ਚ ਵੀ ਵੱਡੇ ਅਹੁਦੇ ਨੇ, ਉਹ ਆਗੂ ਨੇ ਕੇਸੀ ਵੇਣੂਗੋਪਾਲ ਤੇ ਬਾਕੀਆਂ ਨੂੰ ਕਿਹਾ ਕਿ ਅਸਤੀਫੇ ਮਨਜ਼ੂਰ ਕਰ ਲਓ, ਨਹੀਂ ਹੋਰ ਆਉਣਗੇ ਤੇ ਰੌਲਾ ਵੱਧ ਜੂਗਾ। ਪ੍ਰਗਟ ਸਿੰਘ ਵਾਲੇ ਮਾਮਲੇ ਵਿੱਚ ਵੀ ਇਹੀ ਹੋਇਆ ਕਿ ਅਸਤੀਫੇ ਮਨਜ਼ੂਰ ਕਰ ਲਏ ਗਏ ਤੇ ਉਸ ਨੂੰ ਠਿੱਬੀ ਲਾਉਣ ਦੇ ਲਈ, ਉਸ ਧੜੇ ਨੂੰ ਠਿੱਬੀ ਲਾਉਣ ਦੇ ਲਈ ਉਹ ਅਸਤੀਫੇ ਮਨਜ਼ੂਰ ਹੋਏ ਤੇ ਪ੍ਰਗਟ ਸਿੰਘ ਨੂੰ ਜਿਹੜਾ ਵਿਜੀਲੈਂਸ ਚ ਉਲਝਾ ਕੇ ਜਾਂ ਪ੍ਰਗਟ ਸਿੰਘ ਦੇ ਵਿਜੀਲੈਂਸ ਦੇ ਮਾਮਲੇ 'ਚ ਉਲਝਣ ਕਰਕੇ ਜਿਹੜਾ ਉਹ ਧੜਾ ਆ ਉਹ ਇੱਕ ਵਾਰ ਬੈਕਫੁੱਟ ਤੇ ਚਲੇ ਗਿਆ, ਉਹ ਇੱਕ ਵਾਰ ਪਿੱਛੇ ਨੂੰ ਚਲੇ ਗਿਆ। ਪਹਿਲਾਂ ਹੀ ਹਾਰ ਹੋਈ ਸੀ, ਡੀਮੋਰਲਾਈਜ਼ ਤਾਂ ਉਹ ਸੀ, ਉਤਸ਼ਾਹਹੀਨ ਤਾਂ ਉਹ ਹੋ ਹੀ ਚੁੱਕਿਆ ਸੀਗਾ, ਪਰ ਉਹ ਹੁਣ ਪ੍ਰਗਟ ਸਿੰਘ ਵਾਲੇ ਮਾਮਲੇ 'ਚ ਵੀ ਉਲਝ ਗਿਆ। ਤਾਂ ਜਿਹੜਾ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁੱਖੀ ਰੰਧਾਵੇ ਵਾਲਾ ਜਿਹੜਾ ਇਹ ਧੜਾ ਹੈ, ਇਹਨੂੰ ਸੁੱਖ ਦਾ ਸਾਹ ਆਇਆ।
ਤੇ ਇਹ ਧੜਾ ਚਾਹੁੰਦਾ ਵੀ ਹੈ ਕਿ ਉਹ ਧੜਾ ਉਲਝਿਆ ਰਹੇ। ਇਸ ਚੱਕਰ ਦੇ ਵਿੱਚ ਪ੍ਰਗਟ ਸਿੰਘ ਵਾਲੇ ਮਾਮਲੇ ਦੇ ਵਿੱਚ ਇਹ ਚੀਜ਼ ਕਾਂਗਰਸ ਦੇ ਅੰਦਰੋਂ ਵੀ ਆ ਰਹੀ ਹੈ ਕਿ ਠੀਕ ਹੈ, ਕੋਈ ਗੱਲ ਨਹੀਂ, ਯਾਨੀ ਕਿ ਇੱਕ ਅੰਦਰੋਂ ਅੰਦਰ ਹੀ ਹੱਸਣ ਵਾਲੀ ਸਥਿਤੀ ਹੁੰਦੀ ਹੈ, ਉਸ ਸਥਿਤੀ ਦਾ ਭਾਵ ਜਿਹੜਾ ਆ ਉਹ ਆ ਰਿਹਾ ਹੈ। ਜਿਹੜਾ ਉਹ ਹਿੰਦੂ ਚਿਹਰਾ ਜਿਹਦੀ ਮੈਂ ਤੁਹਾਨੂੰ ਬਾਰ-ਬਾਰ ਇਸ਼ਾਰਿਆਂ 'ਚ ਗੱਲ ਕਰ ਰਿਹਾ, ਉਹ ਚਿਹਰਾ ਬੜੀ ਕਲੈਵਰਲੀ ਖੇਡਣ ਦੀ ਕੋਸ਼ਿਸ਼ ਕਰ ਰਿਹਾ ਹੈ ਕਈ ਮਹਾਜ਼ਾਂ ਦੇ ਉੱਤੇ। ਆਲ ਇੰਡੀਆ ਕਾਂਗਰਸ ਕਮੇਟੀ ਨੂੰ ਵੀ ਕੌਨਫੀਡੈਂਸ 'ਚ ਲੈਣਾ, ਇੱਧਰ ਵੀ ਰਾਜੇ ਵੜਿੰਗ ਦੇ ਲਈ। ਰਾਜਾ ਵੜਿੰਗ ਪਰਦੇ ਦੇ ਅੱਗੇ ਹੈ, ਉਹ ਚਿਹਰਾ ਪਰਦੇ ਦੇ ਪਿੱਛੇ ਹੈ, ਯਾਨੀ ਕਿ ਇਸ ਤਰ੍ਹਾਂ ਨਾਲ ਖੇਡਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪ੍ਰਗਟ ਸਿੰਘ ਰੂਪੋਸ਼ ਨੇ। ਇਹ ਮੈਂ ਪ੍ਰਗਟ ਸਿੰਘ ਹੋਰਾਂ ਨੂੰ ਟੈਲੀਫੋਨ ਕੀਤਾ, ਟੈਲੀਫੋਨ ਤੇ ਘੰਟੀ ਜ਼ਰੂਰ ਜਾ ਰਹੀ ਹੈ, ਪਰ ਉਹਨਾਂ ਨੇ ਟੈਲੀਫੋਨ ਚੁੱਕਿਆ ਨਹੀਂ। ਜੇ ਉਹਨਾਂ ਦੇ ਪ੍ਰਗਟ ਸਿੰਘ ਦੇ ਸੋਸ਼ਲ ਮੀਡੀਆ ਦੇਖਿਆ ਜਾਵੇ ਤਾਂ ਸਿਰਫ ਪੋਸਟਾਂ ਪਾਈਆਂ ਜਾ ਰਹੀਆਂ ਨੇ, ਐਸ ਸੱਚ ਕੋਈ ਵੀਡੀਓ ਪ੍ਰਗਟ ਸਿੰਘ ਦੀ ਨਹੀਂ ਹੈ। ਇੱਕ ਪੁਰਾਣੀ ਕੋਈ ਕਲਿੱਪ ਕੱਟ ਕੇ ਪਾਈ ਹੋਈ ਹੈ 15 ਘੰਟੇ ਪਹਿਲਾਂ। ਉਸ ਤੋਂ ਬਾਅਦ ਜੋ ਡਿਵੈਲਪਮੈਂਟ ਹੋਈ ਕੁੰਵਰ ਵਿਜੇ ਪ੍ਰਤਾਪ ਵਾਲੀ, ਜੋ ਉਹਦੇ ਸਿਰਫ ਲਿਖਤੀ ਬਿਆਨ ਜਿਹੜੇ ਆ ਉਹ ਪਾਏ ਨੇ, ਤੇ ਉਹ ਸੁਭਾਵਿਕ ਜਿਹੀ ਗੱਲ ਆ ਕਿ ਉਹਨਾਂ ਦੀ ਟੀਮ ਨੇ ਪਾਏ ਹੋਣੇ ਨੇ। ਪ੍ਰਗਟ ਸਿੰਘ ਦਾ ਫੋਨ ਤੁਹਾਨੂੰ ਦੱਸ ਚੁੱਕਿਆ ਕਿ ਉਹਨਾਂ ਨੇ ਨਹੀਂ ਚੁੱਕਿਆ। ਹੁਣ ਜੇ ਜਾਇਦਾਦ ਦੀ ਗੱਲ ਕਰੀਏ, ਪ੍ਰਗਟ ਸਿੰਘ ਨੇ ਜਿਹੜਾ ਹਲਫਨਾਮਾ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਦਿੱਤਾ, ਉਹਨਾਂ 'ਚ ਉਹਨਾਂ ਦੀ ਜਾਇਦਾਦ 3 ਕਰੋੜ ਦੀ ਹੈ। 3,16,27,794 ਰੁਪਏ ਦੀ ਉਹਨਾਂ ਦੀ ਜਾਇਦਾਦ ਹੈ, ਜਿਸ 'ਚ ਉਹਨਾਂ ਨੇ 5 ਲੱਖ ਦੀਆਂ ਦੇਣਦਾਰੀਆਂ ਨੇ। 2017 'ਚ ਉਹਨਾਂ ਦੀ 2 ਕਰੋੜ ਦੀ ਹੈ ਤੇ 4 ਲੱਖ, ਜੇ ਕਿ 5 ਸਾਲਾਂ 'ਚ 1 ਕਰੋੜ ਦਾ ਅੰਤਰ ਆ ਰਿਹਾ ਹੈ, ਤੇ ਕੋਈ ਮਾਮੂਲੀ ਅੰਤਰ ਹੈ ਇਹਦੇ ਵਿੱਚ ਕੋਈ? ਜਦੋਂ ਕਰੋੜਾਂ 'ਚ ਜਾਇਦਾਦ ਹੁੰਦੀ ਹੈ, ਵੱਧਦੀ ਵੀ ਹੈ, ਘਟਦੀ ਵੀ ਹੈ। ਤਾਂ ਫਿਲਹਾਲ ਪ੍ਰਗਟ ਸਿੰਘ ਦੇ ਉੱਤੇ ਕੇਸ ਕਿਸ ਤਰ੍ਹਾਂ ਦਾ ਬਣਦਾ, ਕੀ ਉਸ FIR ਦੇ ਵਿੱਚ ਹੁੰਦਾ, ਕੀ ਪ੍ਰਗਟ ਸਿੰਘ ਕਿਹਾ ਜਾਂਦਾ? ਹੁਣ ਕਈ ਕਹਿੰਦੇ ਕਿ ਵੀ ਭਗਵੰਤ ਮਾਨ ਨਹੀਂ ਚਾਹੁੰਦਾ ਇਹ ਕੁਝ ਕਰਨਾ, ਦਿੱਲੀ ਵਾਲੇ ਕਰਾਉਂਦੇ ਆ। ਇਦਾਂ ਨਹੀਂ ਹੁੰਦਾ ਹੁੰਦਾ। ਭਗਵੰਤ ਮਾਨ ਦੇ ਵਿੱਚ ਫਿਰ ਰੀੜ੍ਹ ਦੀ ਹੱਡੀ ਹੈ ਨਹੀਂ, ਇਹਦਾ ਮਤਲਬ ਉਹ ਸੱਚ ਨੂੰ ਸੱਚ ਕਹਿਣ ਤੇ ਝੂਠ ਨੂੰ ਝੂਠ ਕਹਿਣ ਦੀ ਹਿੰਮਤ ਨਹੀਂ ਰੱਖਦਾ। ਪਰ ਭਗਵੰਤ ਮਾਨ ਤਾਂ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਮਜੀਠੀਆ ਵਾਲੇ ਕੇਸ ਦੇ ਵਿੱਚ ਬਹੁਤ ਢੀਂਗਾ ਮਾਰ ਰਹੇ ਨੇ। ਕੇਸ ਤੁਸੀਂ ਦਰਜ ਕੀਤਾ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ, ਬਾਹਰ ਤੁਸੀਂ ਨਸ਼ਾ ਤਸਕਰ ਨਾਲ ਜੋੜ ਰਹੇ ਹੋ, ਤੁਸੀਂ ਪੁਰਾਣੇ ਅਫਸਰਾਂ ਦੀਆਂ ਗਵਾਹੀਆਂ ਪਵਾ ਰਹੇ ਹੋ, ਜਿਹੜੇ ਬੰਦੇ ਆਪ ਹੁੰਦਿਆਂ ਕੁਝ ਨਹੀਂ ਕਰ ਸਕੇ। ਨਰਿੰਜਨ ਸਿੰਘ ਤਾਂ ਉਸ ਸਮੇਂ ਫ੍ਰੀ ਹੈਂਡ ਖੇਡਦੇ ਸੀਗੇ, ਉਦੋਂ ਨਹੀਂ ਕੁਝ ਕਰ ਸਕੇ। ਚਟੋਪਾਧਿਆਏ ਸਾਹਿਬ ਨੇ ਕੋਸ਼ਿਸ਼ ਕੀਤੀ, ਨਹੀਂ ਕੀਤੀ, ਉਹ ਤੁਹਾਡੇ ਸਾਹਮਣੇ ਹੀ ਹੈ। ਤਾਂ ਇਹ ਕਿਸ ਪਾਸੇ ਵੱਲ ਨੂੰ ਜਾਣਾ ਹੈ? ਪੰਜਾਬ ਦੇ ਵਿੱਚ ਕੀ ਦਬਕਾ ਮਾਰੂ ਰਾਜਨੀਤੀ, ਪੁਲਿਸ ਰਾਜ, ਇਹਦੀ ਪੁਨਰ ਸਥਾਪਨਾ ਹੋ ਰਹੀ ਹੈ? ਜੇ ਇਹਦੀ ਪੁਨਰ ਸਥਾਪਨਾ ਹੁੰਦੀ ਹੈ ਤਾਂ ਪੰਜਾਬ ਦੇ ਹਾਲਾਤ ਇਦੂੰ ਕਿਤੇ ਮਾੜੇ ਹੋ ਸਕਦੇ ਹੈ, ਜਿਹਦਾ ਅੰਦਾਜ਼ਾ ਨਾ ਭਗਵੰਤ ਮਾਨ ਨੇ ਲਾਇਆ ਹੋਣਾ, ਕੇਜਰੀਵਾਲ ਤਾਂ ਲਾ ਹੀ ਨਹੀਂ ਸਕਦਾ। They have ਨੋ, ਉਹਦੇ ਕੋਲ ਇਸ ਤਰ੍ਹਾਂ ਦਾ ਕੋਈ ਦਿਮਾਗ ਨਹੀਂ ਹੈ ਕਿ ਉਹ ਇਸ ਤਰ੍ਹਾਂ ਦਾ ਕੋਈ ਅੰਦਾਜ਼ਾ ਲਾ ਲਵੇ। ਨਾ ਹੀ ਉਹ ਇਸ ਰਹਿਤਲ ਨੂੰ ਸਮਝਦਾ, ਨਾ ਹੀ ਇਸ ਰਹਿਤਲ ਦੀਆਂ ਜਿਹੜੀਆਂ ਖਾਸੀਅਤਾਂ ਤੇ ਕਮੀਆਂ ਨੇ ਉਹਨਾਂ ਨੂੰ ਸਮਝਦਾ। ਜੇ ਸਮਝਦਾ ਹੁੰਦਾ ਤਾਂ ਇਹ ਕੁਝ ਹੁੰਦਾ ਨਹੀਂ ਸੀ। ਕੁੱਲ ਮਿਲਾ ਕੇ ਪ੍ਰਗਟ ਸਿੰਘ ਨੂੰ ਟੰਗਣ ਦੀ ਤਿਆਰੀ ਹੈ। ਪ੍ਰਗਟ ਸਿੰਘ ਨੂੰ ਟੰਗਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਪਾਰਟੀ ਦੋਵੇਂ ਪੱਬਾ ਭਾਰ ਨੇ। ਪ੍ਰਗਟ ਸਿੰਘ ਇਸ ਤੋਂ ਬਚਣ ਦੇ ਲਈ ਜਾਂ ਕਾਨੂੰਨੀ ਚਾਰਾਜੋਈ ਦੇ ਲਈ ਰੂਪਪੋਸ਼ ਦੱਸੇ ਜਾਂਦੇ ਆ, ਤੇ ਕਾਂਗਰਸ ਦਾ ਇੱਕ ਧੜਾ ਵੀ ਇਸ ਚੀਜ਼ ਦੇ ਉੱਤੇ ਮਿੱਠਾ ਮਿੱਠਾ ਹੱਸ ਰਿਹਾ ਆ। ਉਹ ਵੀ ਕਹਿੰਦਾ ਕਿ ਚੱਕ ਦੋ, ਕੋਈ ਗੱਲ ਨਹੀਂ, ਤੁਹਾਡੇ ਨਾਲ ਹੀ ਆ, ਪਿੱਛੋਂ ਤੁਹਾਡੇ ਨਾਲ ਹੀ ਆ, ਬਾਹਰੋਂ ਬਾਹਰੋਂ ਉਵੇਂ ਆ। ਉਹ ਵਾਲੀ ਸਥਿਤੀ ਦੇ ਵਿੱਚ ਕਾਂਗਰਸ ਦਾ ਇੱਕ ਧੜਾ ਆ ਤੇ ਪ੍ਰਗਟ ਸਿੰਘ ਇਸ ਸਮੇਂ ਇੱਕ ਤਰ੍ਹਾਂ ਨਾਲ ਮੁਸੀਬਤ 'ਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਪ੍ਰਗਟ ਸਿੰਘ ਹੁਣ ਇਸ ਤੋਂ ਕਿਵੇਂ ਬਚਦੇ ਆ, ਕੀ ਕਾਨੂੰਨੀ ਚਾਰਾਜੋਈ ਅਪਣਾਉਂਦੇ ਆ, ਇਹ ਹੁਣ ਪ੍ਰਗਟ ਸਿੰਘ ਦੱਸ ਸਕਦੇ ਆ। ਜੋ ਜਾਣਕਾਰੀ ਸੀ ਉਹ ਤੁਹਾਡੇ ਨਾਲ ਸਾਂਝੀ ਕੀਤੀ। ਧੰਨਵਾਦ।